ਕਿਵੇਂ ਹੋ ਜੀ ਸਾਰੇ? ਅੱਜ ਆਪਾਂ ਵੇਖਾਂਗੇ ਇੰਸਟਾ ਦੀਆਂ ਹਾਸੇ ਮਖੌਲ ਵਾਲੀਆਂ ਰੀਲਾਂ ਤੇ ਪੜਾਂਗੇ ਉਸ ਤੋਂ ਵੀ ਘੈਂਟ ਘੈਂਟ ਕਮੈਂਟ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ ਤੇ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਓ। ਇਦਾਂ ਦੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਲਿਓ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਚਲੋ ਸ਼ੁਰੂ ਕਰਦੇ ਹਾਂ। ਸਾਲਾ ਦੰਦ ਕੱਢਣ ਲੱਗ ਪਿਆ। ਉਹ ਆਪ ਆਪਣੀ ਘਰਵਾਲੀ ਦੇ ਭਰੋਸੇ ਸੀ, ਹੁਣ ਸਾਰੀ ਉਮਰ ਵੇਲਣੇ। ਆ ਤੂੰ ਖੁਦ ਸਾਹਿਬ।
ਕੀ ਹੈ, ਕੀ ਹੈ? ਮੈਂ ਕਿਹਾ ਲੱਗੀ ਆ, ਲੱਗੀ ਆ, ਗਿੱਲਾ ਹੀ ਆ, ਗਿੱਲਾ ਹੀ ਆ, ਪੈ ਗਈ ਆ, ਪੈ ਗਈ ਆ, ਲੱਗ ਲੱਗ ਮੀਟ ਹੀ ਆ, ਮੀਟ ਹੀ ਆ, ਪਾਣੀ ਆ, ਪਾਣੀ ਆ, ਪੀਣ ਲੱਗੇ ਆ, ਪੈਕਟ ਪਾ ਕੇ ਪੀਣਾ ਹੀ ਆ, ਨਹੀਂ ਆ, ਮੀਟ ਹੀ ਆ। ਅਤੇ ਇੱਕ ਬੇਟਾ ਦਵੜਨ ਦਿਆ ਹੀ ਆ, ਵੇਖ ਲੈ, ਪੈਕਟ ਲੱਗੇ ਨਾਲ ਲੱਗਣੀਆਂ, ਲੱਗਣੀਆਂ ਯਾਰ, ਵੇਲੇ ਨਜ਼ਾਰੇ ਲੈਣੇ ਆ, ਲੈਣੀਆਂ, ਵੇਖ ਲਓ, ਨਜ਼ਾਰੇ ਲੱਗਦੇ, ਮੀਟ ਬਣਦੇ ਆ, ਬੱਕਰਾ ਬੱਕਰਾ ਬਣਨਾ ਹੀ ਆ, ਕਿਵੇਂ ਕਰਨੀ ਬੈਠਾ ਹੀ ਆ, ਵੇਖ ਲਓ, ਨਜ਼ਾਰੇ ਲੈਣੀ ਰਹੇ ਆ, ਡੌਲੇ ਹੀ ਆ।
ਵੀਰ, ਪੀ ਕੇ ਕੁੱਟੋ ਇਹਨੂੰ, ਇਹਨੇ ਬੜਾ ਗੰਦ ਪਾਇਆ। ਕੀ ਆ, ਕੀ ਆ? ਲੱਤਾਂ ਹੀ ਆ, ਲੱਤਾਂ ਹੀ ਆ, ਛਾਤੀ 'ਚ, ਛਾਤੀ 'ਚ। ਦਿਮਾਗ 'ਚ ਫਰਕ ਹੀ ਆ, ਫਰਕ ਹੀ ਆ। ਕੀ ਆ, ਕੀ ਆ? ਫਰਕ ਹੀ ਆ, ਫਰਕ ਹੀ ਆ। ਇਹਦਾ ਗ੍ਰਿਪ ਕੱਢੋ ਯਾਰ ਕੋਈ।
ऐसा मत करो मेरी जान, लाइफ में कुछ अच्छा करो यार।
ਤੇਰੇ ਲਈ ਸੰਵਿਧਾਨ 'ਚ ਸੋਧ ਕਰਕੇ ਵੱਖਰੀ ਸਜ਼ਾ ਲਿਖਣੀ। ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਰੋਨਾ ਵਾਲੇ ਟੀਕੇ ਨਾ ਲਗਵਾਓ, ਆਹ ਹੁਣ ਦੇਖ ਲਓ ਇਹਨਾਂ ਦਾ ਹਾਲ।
ਨਵਾਂ ਵਿਆਹ ਹੋਇਆ ਮੇਰਾ, ਮਹਿੰਦੀ ਹਲੇ ਮੇਰੇ ਹੱਥ ਚੋਂ ਲੱਥੀ ਨਹੀਂ। ਚੂੜਾ ਵੇਖੋ ਨਵਾਂ ਏ ਜੇ, ਚੂੜਾ ਚਮਕਦਾ ਪਿਆ ਵਾ। ਚੂੜੇ ਦੇ ਐ ਨਹੀਂ ਕਿ ਨਗ ਲੱਥ ਜਾਣਗੇ ਕੁੜੀ ਦੇ, ਨਾ ਆਟਾ ਗੁਨਾਈਏ, ਨਾ ਆਟਾ ਗੁਨਾਈਏ। ਆ ਵੇਖ ਕੀ ਕਿਹਦਾ ਉਹ ਆਟਾ ਗੁਨਾਉਂਦੇ, ਨਵੀਂ ਬਾਹਾਂ ਚੂੜੇ ਵਾਲੀ, ਹੋਰ ਕੀ ਨਗ ਡਿੱਗਣ ਫੇਰ ਆਟੇ 'ਚ। ਮੈਨੂੰ ਕੀ, ਆਪੇ ਉਹਨਾਂ ਦੇ ਗਲੇ 'ਚ ਜਾਣਗੇ, ਫਸਣਗੇ ਨਾ ਜਦੋਂ। ਕਹਿਣਗੇ, ਆਹ ਪਾਣੀ ਮੰਗਿਆ ਮੈਂ ਵੀ ਨਹੀਂ ਦੇਣਾ। 6 ਘੰਟੇ ਲਾਤੇ, ਆਟਾ ਛੇਤੀ ਗੁੰਨ। ਗੁੰਨ ਦਿੰਦੀ ਆ ਮੰਮੀ ਜੀ, ਮੇਰੇ ਹੱਥਾਂ ਤੇ ਮਹਿੰਦੀ ਲੱਗੀ, ਚੂੜਾ ਪਿਆ ਵਾ। ਮੈਂ ਕੀ ਕਹਿੰਦਾ ਪਿੱਛੋਂ ਕੀ ਕਹਿੰਦਾ ਵੀਡੀਓ ਬਣਾਉਂਦੀ ਆਈ, ਤੁਹਾਨੂੰ ਪਾਪਾ ਨੇ ਕਿਹਾ ਤੇ ਸੀ, ਸਾਡੀ ਕੁੜੀ ਆ ਵੀਡੀਓ ਬਣਾਉਂਦੀ, ਰੋਟੀ ਰੂਟੀ ਨਹੀਂ ਬਣਾਉਣੀ ਆਉਂਦੀ, ਨਾ ਆਟਾ ਗੁੰਨਣਾ ਆਉਂਦਾ ਆ। ਤੁਹਾਨੂੰ ਪਹਿਲੋਂ ਕਿਹਾ।
ਮੈਨੂੰ ਲੱਗਿਆ ਕੋਈ ਜ਼ੋਂਬੀ ਬੈਠਾ। ਦੀਦੀ, ਮੈਂ ਨਹੀਂ ਰੋਟੀ ਖਾਣੀ ਅੱਜ, ਮੇਰੀ ਨਾ ਬਣਾਈਂ, ਪਾਣੀ ਦੀ ਥਾਂ ਤੂੰ ਥੁੱਕ ਨਾਲ ਆਟਾ ਗੁੰਨੀ ਜਾਂਦੀ ਆ। ਧਿਆਨ ਨਾਲ ਕਿਤੇ ਦੰਦ ਨਾ ਡਿੱਗ ਜਾਣ ਤੇਰੇ ਆਟੇ ਵਿੱਚ। ਸ਼ਕਲ ਦੇਖ ਨਵੀਂ ਵਿਆਹੀ ਦੀ, ਲਾਸ਼ ਆਟਾ ਗੁੰਨਣ ਡਈ। ਰਸੋਈ 'ਚ ਚੂਹੀ ਵੜ ਗਈ। ਭੈਣ ਬਣ ਕੇ ਵੀਰ ਬਣ ਜਾ, ਗਰੀਬਾਂ ਦੀ ਰਾਖੀ ਸਾਬਤ। ਬੱਲੂ ਨਾਚਿਸਤਾਨ।
ਕੁੜੀ ਹੁੰਦੀ ਵਿਆਹ ਕੇ ਤੋਰ ਦਿੰਦੇ, ਤੇਰਾ ਕੀ ਕਰੀਏ? ਮਾੜਾ ਮੋਟਾ ਗਿੱਟਿਆਂ ਨੂੰ ਵੀ ਸਾਫ਼ ਕਰ ਲਿਆ ਕਰ, ਮਣ ਮਣ ਮੈਲ ਨਾਲ ਢੱਕੇ ਪਏ। ਬਾਕੀ ਇਹ ਵੀਡੀਓ ਸਿਰਫ ਫਨ ਲਈ ਸੀ, ਕਿਸੇ ਵੀ ਕਰੈਕਟਰ ਨਾਲ ਕੋਈ ਹੇਟ ਨਹੀਂ। ਵੀਡੀਓ ਵਧੀਆ ਲੱਗੀ ਹੈ ਤਾਂ ਇੱਕ ਲਾਈਕ ਤਾਂ ਬਣਦਾ ਹੈ।